ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਮੌਸਮ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਯਾਨੀ ਕਿ ਪੰਦਰਾਂ ਤੋਂ ਲੈ ਕੇ ਵੀਹ ਜੁਲਾਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਨਸੂਨ ਦੀਆਂ ਕੀ ਕੰਡੀਸ਼ਨਸ ਹੋਣਗੀਆਂ, ਆਉਂਦੇ ਦਿਨਾਂ ਦੇ ਵਿੱਚ ਕਿੰਨਾ ਕੁ ਸਰਗਰਮ ਰਹੇਗਾ ਮੌਨਸੂਨ, ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਅੱਜ ਦੁਪਹਿਰ ਤੋਂ ਬਾਅਦ ਲਗਾਤਾਰ ਗਰਜ ਲਿਸ਼ਕ ਵਾਲੇ ਬੱਦਲ ਬਣੇ, ਜਿਹਦੇ ਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾ ਰਹੇ ਨੇ, ਖਾਸ ਕਰ ਮਾਲਵਾ ਦੇ ਪੱਛਮੀ ਖੇਤਰ, ਕੇਂਦਰੀ ਮਾਲਵੇ ਤੋਂ ਲੈ ਕੇ ਲਹਿੰਦੇ ਵਾਲੇ ਸਾਰੇ ਜ਼ਿਲ੍ਹੇ ਔਰ ਮਾਝਾ ਖੇਤਰ ਦੇ ਵਿੱਚ ਵੀ ਤਕੜੇ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਦੁਪਹਿਰ ਤੋਂ ਦੋ ਤਿੰਨ ਵਜੇ ਤੋਂ ਮੀਂਹ ਸ਼ੁਰੂ ਹੋਏ, ਜਿਹੜੇ ਕਿ ਹੁਣ ਤੱਕ ਵੀ ਜਾਰੀ ਨੇ। ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ ਵੀ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਕਰਨਗੇ, ਕਿਉਂਕਿ ਜਿਹੜਾ ਇੱਕ ਘੱਟ ਦਬਾਅ ਦਾ ਖੇਤਰ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਉੱਤਰ ਭਾਰਤ ਦੇ ਵਿੱਚੋਂ ਲੰਘ ਰਿਹਾ, ਯਾਨੀ ਕਿ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਤੋਂ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਸੂਰਤਗੜ੍ਹ, ਇਹਨਾਂ ਖੇਤਰਾਂ ਦੇ ਉੱਪਰ ਦੀ ਇਹ ਘੱਟ ਦਬਾਅ ਦਾ ਖੇਤਰ ਇਸ ਵੇਲੇ ਲੰਘ ਰਿਹਾ, ਜਿਹਦੇ ਸਦਕਾ ਇਹ ਮੀਂਹ ਦਰਜ ਹੋ ਰਹੇ ਨੇ। ਪਲੱਸ ਦੂਜਾ ਕਿ ਮੌਨਸੂਨ ਦਾ ਸੀਜ਼ਨ ਹੈ, ਵੈਸਟਰਨ ਜੈਟ ਦੀਆਂ ਜਿਹੜੀਆਂ ਹਵਾਵਾਂ ਨੇ ਉਹ ਇਸ ਸਿਸਟਮ ਨੂੰ ਸਪੋਰਟ ਕਰ ਰਹੀਆਂ ਨੇ, ਜਿਹੜੀਆਂ ਅਰਬ ਸਾਗਰ ਤੋਂ ਆਉਂਦੀਆਂ ਹਵਾਵਾਂ, ਜਿਹਦੇ ਸਦਕੇ ਇਹ ਹੋਰ ਖੜਕਾ ਦੜਕਾ ਕਰ ਰਿਹਾ ਅਤੇ ਜਿਹਦੇ ਜਿੱਥੇ ਕਿਤੇ ਮੀਂਹ ਲੱਗ ਰਹੇ ਨੇ ਉੱਥੇ ਭਾਰੀ ਮੀਂਹ ਹੀ ਦਰਜ ਹੋ ਰਹੇ ਨੇ। ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ। ਤੁਹਾਨੂੰ ਸਿੱਧੀ ਅਪਡੇਟ 'ਤੇ ਲੈ ਕੇ ਚੱਲਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹੋ, ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਪੰਦਰਾਂ ਜੁਲਾਈ ਦੀ ਤਰੀਕ ਪਈ ਹੋਈ ਹੈ। Heavy rain, heavy rain, heavy rain, ਯਾਨੀ ਕਿ ਪੰਦਰਾਂ, ਸੋਲਾਂ, ਸਤਾਰਾਂ ਅਗਲੇ ਅਠਤਾਲੀ ਬਹੱਤਰ ਘੰਟੇ ਤਾਬੜਤੋੜ ਮੀਂਹ ਲੱਗਣਗੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਕੁਛ ਕੁ ਦੋ ਤਿੰਨ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਹਲਕੇ ਦਰਮਿਆਨੇ ਛਰਾਟੇ ਲੱਗਣ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ ਅਤੇ ਸਤਾਰਾਂ ਅਠਾਰਾਂ ਤੱਕ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿਣਾ ਹੈ। ਗਰਮੀ ਤੋਂ ਹੁਮਸ ਤੋਂ ਰਾਹਤ ਜਿੱਥੇ ਤਾਂ ਮੀਂਹ ਲੱਗ ਰਹੇ ਨੇ ਉੱਥੇ ਹੋ ਰਹੀ ਹੈ, ਪਰ ਜਿੱਥੇ ਮੀਂਹ ਨਹੀਂ ਦਰਜ ਹੋ ਰਹੇ ਉੱਥੇ ਹੁਮਸ ਨੇ ਵੱਟ ਕੱਢੇ ਹੋਏ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਆਸਾਰ ਹੈਗੇ ਨੇ ਬਹੁਤੇ ਖੇਤਰਾਂ ਦੇ ਵਿੱਚ ਗਰਮੀ ਤੋਂ ਹੁਮਸ ਤੋਂ ਰਾਹਤ ਮਿਲਣ ਦੀ। ਧੰਨਵਾਦ ਜੀ, ਸ਼ੁਕਰੀਆ।